ਬਹੁਤ ਬਹੁਤ ਧੰਨਵਾਦ ਅੱਜ ਇਸ ਇਤਿਹਾਸਕ ਮਤਾ ਕਾਲੀਦੇਵੀ ਮੰਦਿਰ ਦੇ ਵਿੱਚ ਜਿਹੜਾ ਜਿਹੜੇ ਪ੍ਰੋਜੈਕਟ ਜਿਹੜੇ ਨੇ ਮੰਦਰ ਦੇ ਸੁੰਦਰੀਕਰਨ ਦੇ ਸਰੋਵਰ ਦੇ ਪਾਰਕਿੰਗ ਦੇ ਇਸ ਤੋਂ ਇਲਾਵਾ ਜਿੰਨੇ ਵੀ ਲਾਈਟ ਐਂਡ ਸਾਊਂਡ ਸ਼ੋਅ ਦੂਰ ਦੂਰ ਤੋਂ ਆਏ ਹੋਏ ਸਦਾ ਨੁਆਲੀ For reason of a clean water to temperate tank, light and sound shown near Sarovar, new drilling block, pathway and corridor, tree cone and the outer bar, Sarovar cone around with boundary hall and entry gate, fire safety bars, corridor construction near Sarovar, सीवरेज इंफ्रास्ट्रक्चर अपग्रेडेशन लिफ्ट इन न्यूली कंस्ट्रक्शन बिलिंग, रेनोवेशन फ्रॉम माल एंट्री गेट टू मेन भवन टोटल पचहत्तर प्वाइंट जीरो अठ करोड़ का प्रजेक्ट है और इसके अज महामारी का गुणगान करके इजाजत लेके ਉਹਦੀ ਸ਼ੁਰੂਆਤ ਆ ਚੁੱਕਿਆ ਡੇਲੀ 10000 ਤੋਂ ਵੱਧ ਸ਼ਰਧਾਲੂ ਇੱਥੇ ਕੱਟਮਰ ਤੱਕ ਆਉਂਦੇ ਨੇ ਸ਼ਨੀਵਾਰ ਨੂੰ ਇਹ ਗਿਣਤੀ ਜਿਹੜੀ 40000 ਤੱਕ ਪਹੁੰਚ ਜਾਂਦੀ ਹੈ ਮਹਾਮੰਡੇ ਪਵਿੱਤਰ ਦਿਨ ਨੇ ਉਹਨਾਂ ਦੀ ਗਿਣਤੀ ਲੱਖ ਤੱਕ ਦੀ ਪਹੁੰਚ ਜਾਂਦੀ ਹੈ ਤੁਸੀਂ ਦੇਖਿਓ ਤੁਸੀਂ ਲੋਕਲ ਲੋਕ ਮੇਨ ਸਰ ਇੱਕ ਤੋਂ ਹੀ ਸੁਬੀ ਜੀ ਐਂਟਰੀ ਸੀ ਜਿਹੜਾ 메인 ਡੋਰ ਸਰ ਉਹਦਾ ਪੂਰਾ ਪ੍ਰੋਪਰ ਬਲਾਨ ਕੀਤਾ ਜਾਊਗਾ ਕਿਉਂਕਿ ਰੀਸਾਈਕਲਿੰਗ ਤਾਂ ਕਿ ਪਾਣੀ ਗੰਦਾ ਨਾ ਹੋਵੇ ਤਾਂ ਹੁਣ ਇਸ ਮੰਡਰ ਦੇ ਵਿੱਚ ਸ਼ੋਰ ਵਾਲੇ ਪਾਸਿਓ ਨਹੀਂ ਸ਼ਾਂਤੀ ਵਾਲੇ ਪਾਸਿਓ ਆਵਾਂਗੇ ਤੇ ਜਿੰਨੀ ਵੀ ਕਮੇਟੀ ਹੈ ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਬਹੁਤ ਛੇਤੀ ਇਹ ਪ੍ਰੋਜੈਕਟ ਜਿਹੜੇ ਨੇ ਬਣਾ ਕੇ ਸਾਨੂੰ ਦਿੱਤੇ ਨੇ ਕਿ ਅਸੀਂ ਉਮੀਦ ਕਰਾਂਗੇ ਕਿ ਉਹ ਆਪ ਅਗੇ ਲੱਗੇ ਜਿਹੜਾ ਕਿ ਕਿੰਨੇ ਰੁਪਈਆ ਇੱਥੇ ਇਸ ਇਤਿਹਾਸ ਦੇ ਰੱਤੇ ਮਨਤਾ ਦੇ ਕਰਸ਼ੀਪਾ ਲੈ ਆਉਂਦੇ ਨੇ ਸੋਸੀਂ ਆਪਣੇ ਆਪਣੀ ਕਿਸਮਤ ਵળે ਸਮਝਦੇ ਆ ਕਿ ਸਾਨੂੰ ਇਹ ਕਾਰਜ ਕਰਨ ਦਾ ਸੁਭਾਗ પ્રાપ્ત ਹੋ ਰਿਹਾ ਹੈ ਅਰ ਆਮ ਆਦਿਕਲੀਨਿਕ ਦਾ ਵੀ ਅਦੋਂ ਕਦੋਂ ਹੋ ਕੇ ਸ਼ੁਰੂ ਹੋ ਗਿਆ ਇਸੇ ਮੰਦਰ ਦੇ ਕੰਪਲੈਕਸ ਦੇ ਵਿੱਚ ਤਾਂ ਕਿ ਦੂਰੋਂ ਦੂਰੋਂ ਜਿਹੜੇ ਸਾਡੇ ਆਉਣਗੇ ਉਹਨਾਂ ਨੂੰ ਕੋਈ ਐਮਰਜੈਂਸੀ ਜਾਂ ਕੋਈ ਬਿਮਾਰੀ ਜੇ ਹੋਵੇ ਤਾਂ ਨਾ ਕਿ ਨਾ ਰੋਣਾ ਦਾ ਟ੍ਰਿਪ ਬੈਂਟ ਜਿਹੜਾ ਹੋ ਸਕੇ ਕਲਚਰ ਵੀ ਰਾਜਤਾਨੀ ਕੈਲੰਡਰ ਸ਼ਹਿਰ ਨੂੰ ਪੰਜਾਬ ਦੇ ਸਭਿਆਚਾਰ ਦੀ ਸੋ ਇਸ ਇਤਿਹਾਸਿਕ ਮੰਦਰ ਦਾ ਬੜਾ ਵੱਡਾ ਲੋਕ ਗਾਨ ਹੈ ਕਿ ਬਹੁਤ ਸਾਰੇ ਇਸ ਤਰ੍ਹਾਂ ਦੇ ਕੈਸ਼ ਉਹਦਾ ਦੂਰੂ ਦੂਰੂ ਇੱਥੇ ਨਥਾੇ ਖੜਾਉਂਦੇ ਆ ਤਾਂ ਸ਼ਹਿਰ ਦੀ ਜਿਹੜੀ ਟੂਰਿਜ਼ਮ ਹੈ ਜਾਂ ਰਿਲੀਜੀਅਸ ਟੂਰਿਜ਼ਮ ਹੈ ਉਹ ਬਹੁਤ ਵੱਡਾ ਹੋਗਾ ਅੰਮੀ ਲੋਕਾਂ ਔਰ ਜਿੰਨਾ ਵੀ ਭਵਿੱਖ ਦੇ ਵਿੱਚ ਕੋਈ ਸਾਨੂੰ ਬਜਟ ਪੜਾ ਕੇ ਦੇਉਂਗੇ ਇਸ ਸ਼ਹਿਰ ਦੇ ਵਿੱਚ ਹੋਰ ਇਸ ਸ਼ਹਿਰ ਨੂੰ ਵਧੀਆ ਬਣਾਉਣ ਲਈ ਜੋ ਵੀ ਸਾਡੇ ਵੱਲੋਂ ਹੋਊਗਾ ਸੀ ਆਪਣੇ ਵੱਲੋਂ ਕੋਈ ਕਸਰ ਨਾ ਛੱਡਾਂਗੇ ਇਸ ਤੁਹਾਡੇ ਇਹ ਸ਼ਹਿਰ ਦੀ ਗਲੀ ਗਲੀ ਜਾਣ ਦਾ ਬਹੁਤ ਸਾਰੇ ਕਿਲੇ ਦੋਸਤ ਵੀ ਫਿਰਦੇ ਨੇ ਡਾਕਟਰ ਨੇ ਜਾਂ এডਿਕੇਸ਼ਨ ਸਿਟੀ ਵੀ ਹੈ ਹਰ ਕਿਸਮ ਦਾ ਕਾਲਜ ਹੈ ਮੈਡੀਕਲ ਕਾਲਜ ਹੈ ਫਿਜ਼ੀਕਲ এডਿਕੇਸ਼ਨ ਦਾ ਕਾਲਜ ਹੈ ਪੰਜਾਬੀ ਯੂਨੀਵਰਸਿਟੀ ਹੈ ਵਿਕਰਮ ਕਾਲਜ ਆਫ ਕਮਰਸ ਹੈ ਮੋਦੀ ਕਾਲਜ ਹੈ ਮਹਿੰਦਰਾ ਕਾਲਜ ਹੈ ਇੱਥੇ ਐਨਆਈਐਸ ਹੈ ਸਪੋਰਟ ਨਾਲ ਇੰਫਰਾਸਟ੍ਰਕਚਰ ਹੈ ਸੂਏ ਸ਼ਹਿਰ ਨੂੰ ਇੱਕ ਨਮੂਨੇ ਦਾ ਸ਼ਹਿਰ ਬਣਾਉਣਾ ਸਾਡਾ ਫਰਜ਼ ਵੀ ਹੈ ਅਸੀਂ ਬਚਨ ਵੱਧੀਆਂ ਔਰ ਬਾਦ ਇਹ ਬਹੁਤ ਰਵਾਂਗੇ ਮੈਂ ਬੇਨਤੀ ਕਰੂੰਗਾ ਅਗਰ ਜੀਵਤ ਸਾਹ ਜੋ ਚੇਤਕਤ ਤੇ ਪੰਚੇ ਨੇ ਕਿ ਉਹ ਦਿਵਿਨੇ 10 ਸਾਲ ਮੁੱਖ ਮੰਤਰੀ ਰਹੇ ਨੇ ਉਹਨਾਂ ਨੇ ਬੜੇ ਇਸ ਤਰ੍ਹਾਂ ਦੇ ਪ੍ਰੋਜੈਕਟ ਜਿਹੜੇ ਨੇ ਉਹਨ ਦਾ ਸ਼ਿਲਾ ਰਣ्यास ਵੀ ਕੀਤਾ ਕੱਲੀ ਅਸੀਂ ਧੂਰੀ ਵਿਖੇ तीर्थ ਯਾਤਰਾ ਜਿਹੜੀ ਮੁੱਖ ਮੰਤਰੀ ਦੀ ਸਰਦਾ ਯੋਜਨਾ ਉਹ ਦਾ ਕਾਰਨ ਕੀਤਾ ਜਿਹਦੇ ਵਿੱਚ ਦਰਬਾਰ ਸਾਹਿਬ ਦੇ ਨਾਲ ਜਿਹੜੇ ਕੱਲ ਵੀ ਅਸੀਂ ਮਿਲੇ ਸੀਗੇ ਬਹੁਤ ਸਾਰੇ ਬਜ਼ੁਰਗ ਜਿਹੜੇ ਤੁਸੀਂ ਜਿਹੜੇ ਕਹਿੰਦੇ ਸੀ ਬਹੁਤ ਸਾਰੇ ਹੋਗੇ ਸਾਨੂੰ ਯਾਦ ਵੀ ਨਹੀਂ ਹੈਗਾ ਕਿ ਦੋ ਦਰਬਾਰ ਸਾਹਿਬ ਮੱਧਾ ਦੇ ਗਏ ਸੀ ਇੱਕ ਮਾਤਾ ਜੀ ਕਹਿੰਦੇ ਮੈਂ ਕਦੇ ਗਈ ਹੋਈ ਨਹੀਂ ਮੈਂ ਤਾਂ ਮੁੱਕਰੇ ਨਹੀਂ ਮਿਲਿਆ ਬਹੁਤ ਸਾਰੀਆਂ ਆਰਥਿਕ ਮਜਬੂਰੀਆਂ ਵੀ ਰਹਿੰਦੀਆਂ ਨੇ ਸਮਾਜਿਕ ਮਜਬੂਰੀਆਂ ਕੋਈ ਕਈ ਵਾਰੀ ਪਰਿਵਾਰਿਕ ਮਜਬੂਰੀਆਂ ਕਿ ਕੋਈ ਹੁੰਦਾ ਨਹੀਂ ਕੋਈ ਬਜ਼ੁਰਗਾਂ ਨੂੰ ਲੈ ਕੇ ਜਾਣ ਵਾਲਾ ਉਹਨਾਂ ਦੀ ਸੇਵਾ ਸੰਭਾਲ ਵਾਲਾ ਸੋ ਇਹ ਕੰਮ ਪ੍ਰਾਪਰ ਸਰਕਾਰ ਕਰ ਰਹੀ ਹੈ ਔਰ ਅਸੀਂ ਆਪਣੇ ਆਪਣੀ ਕਿਸਮਤ ਬੜੇ ਸਮਝ ਰਹੇ ਹਾਂ ਕਿ ਸਾਨੂੰ ਇਸ ਪਵਿੱਤਰ ਜੋ ਸਾਰ ਜਿਹੜੀ ਸਦੀ ਹੈ ਔਰ ਇਹ ਪਵਿੱਤਰ ਮਹੀਨਾ ਜਿਹਦੇ ਵਿੱਚ ਗੁਰਨਾਨਕ ਸਾਹਿਬ ਦਾ ਆਉਣ ਵਾਲੇ ਦਿਨਾਂ ਚ ਜਿਹੜਾ ਗੁਰਪੁਰਬ ਆ ਰਿਹਾ ਹੈ ਤੇ 24 25 23 24 25 ਨਵੰਬਰ ਨੂੰ ਸ੍ਰੀ ਨਨਕਪੁਰ ਸਾਹਿਬ ਵਿਖੇ ਗੁਰੂ ਸਾਹਿਬ ਦਾ ਗੁਰਤੇਬਹਾਰੀ ਦਾ 350 ਸਾਲ ਪੁਰਬ ਆ ਰਿਹਾ ਹੈ ਛੇਂਜਦਾ ਸੋਸੀਂ ਇਸ ਪਵਿੱਤਰ ਮਹੀਨੇ ਨੂੰ ਜਿਹਨੂੰ 카ਰਤਿਕ ਵੀ ਕਹਾ ਜਾਂਦਾ ਕੱਤਕ ਵੀ ਕਹਾ ਜਾਂਦਾ ਪੰਜਾਬੀ ਵਿੱਚ ਕੱਤਕ ਕਹਿੰਦੇ ਆ ਜਿਹੜੇ ਬਹੁਤ ਸਾਰੇ ਦੇਵੀ ਦੇਵਤਾ ਦੀ ਪੂਜਾ ਹੁੰਦੀ ਹੈ ਦੇ ਵਿੱਚ ਦਿਵਾਰੀ ਇਹਦੇ ਵਿੱਚ ਛੱਟ ਪੂਜਾ ਭਈਆ ਦੂ ਧੂਜ ਇਹਦੇ ਵਿੱਚ ਬਹੁਤ ਸਾਰੇ ਤਿਹਾਰੇ ਇਸ ਪਵਿੱਤਰ ਮਹੀਨੇ ਦੇ ਵਿੱਚ ਆਉਂਦੇ ਨੇ ਸੋ ਇਸ ਪਵਿੱਤਰ ਮਹੀਨੇ ਦੇ ਵਿੱਚ ਅੱਜ ਇਸ ਪਵਿੱਤਰ ਜਗ੍ਹਾ ਤੇ ਕੁਝ ਆਪਣਾ ਯੋਗਦਾਨ ਪੁੱਛਿਆ ਪਾ ਕੇ ਲੋਕਾਂ ਦੇ ਟੈਕਸ ਦੇ ਪੈਸਾ ਜਿਹੜਾ ਹੈ ਲੋਕਾਂ ਦੀ ਦਸਾਂ ਨੌਹਾਂ ਦੀ ਕਮਾਈ ਦੇ ਵਿੱਚੋਂ ਇੱਕ ਪੁੰਨਾ ਜਿਹੜਾ ਦਸਵੰਦ ਹੈ ਉਹ ਕਰਕੇ ਗਿਆ ਸੋ ਸਾਨੂੰ ਨਹੀਂ ਲੈ ਕੇ ਇੱਥੇ ਜਿਹੜਾ ਅਛਾ ਲਾਲੂ ਜਦੋਂ ਆਉਣਗੇ ਤਾਂ ਉਹਨਾਂ ਨੂੰ ਕੋਈ ਤਨੀ ਨਹੀਂ ਹੋਗੀ ਰਹਿਣੀ ਨਹੀਂ ਚਾਹੀਦੀ ਉਹ ਜਾ ਕੇ ਗੱਲਾਂ ਕਰਨ ਵੈਸੇ ਪਟਿਆਲਾ ਸ਼ਹਿਰ ਬਾਰੇ ਇੱਕ ਬੜਾ ਫੇਮਸ ਕੋਟ ਹੈ ਮਸ਼ਹੂਰ ਹੈ ਕਿ ਪਟਿਆਲਾ ਸ਼ਹਿਰ ਇੱਕ ਨਗਰੀਨਾ ਆਉਣ ਲੋਕ ਇੱਕ ਦਿਨ ਲਈ ਰਹਿੰਦੇ ਸਵਾ ਮਹੀਨਾ ਸੋ ਇੱਥੇ ਬਾਗਾਲਾ ਸ਼ਹਿਰ ਹੈ ਔਰ ریاਸਤੀ ਸ਼ਹਿਰ ਹੈ। ਤੁਸੀਂ ਸ਼ਹਿਰ ਨੂੰ ਹੋਰ ਸੁੰਦਰ ਕਰਨ ਦਾ ਸਾਡਾ ਜਿਹੜਾ ਵਾਅਦਾ ਉਹ ਨੂੰ ਬੁਲਾਇਆ ਹੈ। ਤੇ ਰਮਾਂਗੇ ਮੇਕੇ ਜੀਵਾਰ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਉਹ ਸਰ ਸਾਹਿਬ ਨੂੰ ਕਹਾਂ ਕਿ ਵਾਅਦਾ ਚੰਗਾ ਹੈ। आज यहाँ पे आए हुए सभी माता के श्रद्धालु भक्तों को मेरा नमस्कार मेरा प्रणाम आज हम अपने आप को बहुत सौभाग्यशाली समझते हैं कि आज माता के चरणों में हमें आने का मौका मिला अभी मैंने और मान साहब ने जाके माता का आशीर्वाद लिया आज एक बहुत बड़ा काम शुरू होने जा रहा है माता की सेवा करने का हम लोगों को मौका मिला है अभी अभी हम लोगों ने पूजा करके उसका एक तरह से शिलान्यास किया अभिमान साहब ने बहुत सारे कई सारे काम गिनाए हैं पानी का ये पौंड के अंदर पानी आएगा यहाँ पे एम्फी थिएटर बनेगा और भी बहुत सारे काम सीवर का कई सारे काम पूरे मंदिर का एक तरह से ब्यूटिफिकेशन किया जाएगा तो ये यहाँ पे लाखों लाखों करोड़ों लोगों की श्रद्धा इस मंदिर के अंदर है करोड़ों लोग आते हैं साल में यहाँ पे मत्था टेकने के लिए माता से मन्नत मांगने के लिए जो लोग आते हैं जो मांगते हैं मन्नत पूरी होती है लोगों की मान्यता है यहाँ पे बहुत ज़्यादा तो जब लोग आए उनको हर किस्म की सहूलियत मिले और उनको एक अच्छा अनुभव हो ये हम लोगों की कोशिश है मैं और मानसा पिछले महीने दो महीने में ये हमारा तीसरा चौथा चक्कर है मैं नहीं समझता कि किसी भी हमारे से पहले किसी भी सरकार ने मंदिर के लिए इतना ज्यादा कभी इंटरेस्ट लिया है ये पहली बार है कि कोई सरकार इतना ज्यादा इंटरेस्ट दे मंदिर को सुंदर बनाने की कोशिश कर रही है माता से मैं आशीर्वाद देना चाहूँगा कि हमारी सेवा में किसी तरह की कमी ना रहे और हम इसको अच्छे से पूरा करें हमें उम्मीद है कि एक साल के अंदर अभी अक्टूबर का महीना है अगले साल सितंबर के महीने के पहले पहले ये सारा काम पूरा होने के लिए